ਬਾਕੀ ਦੀਪਕ ਟੈਲੀਕਾਮ ਤੇ ਪਹੁੰਚੋ ਸਰ ਦਾ।
ਤੁਸੀਂ ਨਾ ਇਹ ਗੱਲ ਕਹੋ।
ਸਰ ਦਾ ਬਹੁਤ ਵਧੀਆ।
ਤੁਸੀਂ ਕਹੋ ਕਿ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਲਓ, ਗੋਦਰੇਜ ਲਵੋ।
ਆ ਜਿੱਥੋਂ।
ਜੈ ਮਾਤਾ ਦੀ ਦੋਸਤੋ, ਪ੍ਰਦੀਪ ਸਰ ਆਏ ਨੇ ਗੋਦਰੇਜ ਕੰਪਨੀ ਤੋਂ, ਰਿਟੇਲ ਕੋਚ ਨੇ ਜੀ ਇਹ। ਇਹ ਮੋਹਾਲੀ ਬੈਠਦੇ ਨੇ। ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਿਆ ਕਿ ਮੈਨੂੰ ਮਿਲਣ ਆਏ ਨੇ ਸਪੈਸ਼ਲ। ਔਰ ਇੱਕ ਆਈਟਮ ਹੈ ਜੀ ਸਾਡੇ ਕੋਲੇ, ਗੋਦਰੇਜ ਦਾ ਏਸੀ ਹੈ ਇੱਕ ਪੁਆਇੰਟ ਸੱਤ, ਨਵੀਂ ਲਾਂਚਿੰਗ ਕਰ ਰਹੇ ਆ ਇਹਨੂੰ ਆਪਾਂ। ਇੱਕ ਨਵੀਂ ਨਵੇਂ ਚੀਜ਼ ਲੈ ਕੇ ਆ ਰਹੇ ਹਾਂ, ਗੋਦਰੇਜ ਦਾ ਇੱਕ ਪੁਆਇੰਟ ਸੱਤ ਫਿਕਸ ਸਪੀਡ। ਫਿਕਸ ਸਪੀਡ ਦਾ ਮਤਲਬ ਨੋਨ ਇਨਵਰਟਰ। ਇਹਨੂੰ ਕੱਟ ਵਾਲਾ ਏਸੀ ਵੀ ਬੋਲਦੇ ਨੇ, ਨੋਨ ਇਨਵਰਟਰ ਵੀ ਬੋਲਦੇ ਨੇ, ਫਿਕਸ ਸਪੀਡ ਵੀ ਬੋਲਦੇ ਨੇ। ਇਹ ਇਨਵਰਟਰ ਏਸੀ ਨਹੀਂ ਹੈਗਾ। ਇਹਦੀ ਕੂਲਿੰਗ ਕਪੈਸਿਟੀ ਸਤਵੰਜਾ ਸੌ ਕੂਲਿੰਗ ਕਪੈਸਿਟੀ ਆ ਜੀ। ਸਭ ਤੋਂ ਹੈਵੀ ਏਸੀ ਹੈ ਜੀ, ਦੋ ਟਨ ਦੇ ਬਰਾਬਰ ਇਹਦਾ ਇੰਡੋਰ ਆ। ਦੇਖੋ ਇੰਡੋਰ ਦਾ ਸਾਈਜ਼ ਦੇਖੋ ਕਿੱਡਾ। ਔਰ ਬਾਕੀ ਇਹਦੇ ਚ ਮੇਨ ਕੀ ਆ ਗੋਦਰੇਜ ਦੀ, ਗੋਦਰੇਜ ਕੰਪਨੀ ਦੀ ਮੇਨ ਆ ਕਿ ਇੱਕ ਕੂਪਨ ਦਵਾਂਗੇ ਆਪਾਂ। ਪੂਰੇ ਪੰਜਾਬ ਦੇ ਵਿੱਚ ਇਹ ਸਕੀਮ ਹੈ ਜੀ, ਕਿਸੇ ਮਰਜ਼ੀ ਰਿਟੇਲਰ ਕੋਲੇ ਚਲੇ ਜਾਓ ਤੁਸੀਂ, ਕੂਪਨ ਲੈਣਾ ਨਾ ਤੁਸੀਂ ਭੁੱਲਿਓ। ਜਿੱਥੋਂ ਮਰਜ਼ੀ ਏਸੀ ਲੈ ਲਿਓ ਗੋਦਰੇਜ ਦਾ, ਕੂਪਨ ਜ਼ਰੂਰ ਲਿਓ। ਕੂਪਨ ਦੇ ਨਾਲ ਕੀ ਸਕੀਮ ਹੈ? ਪੰਜ ਸਾਲ ਦੀ ਕੰਪਲੀਟ ਗਾਰੰਟੀ ਮਿਲੂਗੀ ਤੁਹਾਨੂੰ ਰਿਮੋਟ ਤੱਕ ਦੀ, ਜਦ ਕਿ ਰਿਮੋਟ ਦੀ ਗਾਰੰਟੀ ਨਹੀਂ ਦਿੰਦੀ ਕੋਈ ਵੀ ਕੰਪਨੀ। ਗੋਦਰੇਜ ਦੀ ਕੰਪਨੀ ਰਿਮੋਟ ਦੀ ਵੀ ਗਾਰੰਟੀ ਆ ਪੰਜ ਸਾਲ ਦੀ ਔਰ ਗੈਸ ਦੀ ਵੀ ਪੰਜ ਸਾਲ ਦੀ ਗਾਰੰਟੀ ਆ, ਜਦ ਕਿ ਗੈਸ ਦੀ ਇੱਕ ਸਾਲ ਦੀ ਗਾਰੰਟੀ ਹੁੰਦੀ ਆ, ਗੋਦਰੇਜ ਕੰਪਨੀ ਪੰਜ ਸਾਲ ਦੀ ਗਾਰੰਟੀ ਦੇਵੇਗੀ। ਬਾਕੀ ਪ੍ਰਦੀਪ ਸਰ ਦੱਸਣਗੇ ਇਹਦੀਆਂ ਖੂਬੀਆਂ ਹੋਰ ਕੀ ਕੀ ਨੇ। ਪ੍ਰਦੀਪ ਸਰ ਦੱਸੋ, ਤੁਸੀਂ ਇਹਨਾਂ ਬਾਰੇ ਦੱਸੋ ਕੀ ਕੀ ਖੂਬੀਆਂ ਨੇ ਇਹਦੇ।
ਹਾਂਜੀ ਸਰ, ਇਹ ਸਭ ਤੋਂ ਪਹਿਲਾਂ ਤੇ ਫਿਕਸ ਸਪੀਡ ਦੇ ਵਿੱਚ ਅਸੀਂ ਅਸੀਂ ਲਾਂਚ ਕੀਤਾ ਹੈ। ਇੱਕ ਪੁਆਇੰਟ ਸੱਤ ਟਨ, ਸਤਵੰਜਾ ਸੌ ਕੂਲਿੰਗ ਕਪੈਸਿਟੀ ਹੈ, ਗਿਆਰਾਂ ਸੌ ਐਮ ਐਮ ਇਹਦਾ ਸਾਈਜ਼ ਹੈ, ਤਰਤਾਲੀ ਪੁਆਇੰਟ ਤੀਹ ਇੰਚ ਸਾਈਜ਼ ਆ ਜਾਂਦਾ।
ਹਾਂਜੀ,
ਵੱਡਾ ਸਾਈਜ਼ ਹੋਣ ਕਰਕੇ ਬਹੁਤ ਜਲਦੀ ਔਰ ਜ਼ਿਆਦਾ ਕੂਲਿੰਗ ਕਰੇਗਾ।
ਹੂੰ
ਥ੍ਰੀ ਸਟਾਰ ਰੇਟਿੰਗ ਦੇ ਵਿੱਚ ਏਸੀ ਆ ਜਾਣਾ ਔਰ ਇਹਦੇ ਤੇ ਫਾਈਨਾਂਸ ਸਕੀਮ ਬਹੁਤ ਵਧੀਆ ਆ ਰਹੀ ਹੈ। ਫਿਕਸ ਈ ਐਮ I ਹੈ ਪੱਚੀ ਸੌ ਪੱਚੀ ਰੁਪਏ ਦੀ।
ਓਕੇ, ਪੱਚੀ ਸੌ ਪੱਚੀ, ਪੱਚੀ ਸੌ ਪੱਚੀ ਰੁਪਏ ਦੀ ਤੁਹਾਡੀ ਈ ਐਮ I ਹੋ ਜੂਗੀ।
ਪੱਚੀ, ਹਾਂਜੀ।
ਮਤਲਬ ਜੇ ਆਪਾਂ ਗੱਲ ਕਰੀਏ ਜਿਹੜੀ ਇਦਾਂ ਦੀ ਫਾਈਨਾਂਸ ਸੁਵਿਧਾ ਹੁੰਦੀ ਹੈ ਨਾ, ਪੱਚੀ ਸੌ ਪੱਚੀ ਫਿਕਸ ਈ ਐਮ I, ਇਹਦਾ ਮਤਲਬ ਮੈਂ ਇਹਨੂੰ ਜ਼ੀਰੋ ਤੇ ਦੇ ਸਕਦਾ। ਤੁਸੀਂ ਘਰੋਂ ਕੋਈ ਪੈਸਾ ਨਹੀਂ ਲੈ ਕੇ ਆਉਣਾ, ਏਸੀ ਲੈ ਜਿਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਕੋਈ ਪੈਸਾ ਲੈ ਕੇ ਆਉਣ ਦੀ ਲੋੜ ਨਹੀਂ, ਏਸੀ ਲੈ ਜਿਓ, ਏਸੀ ਤੁਹਾਡਾ। ਮਤਲਬ ਕਿ ਏਸੀ ਲਵਾਉਣਾ ਬਹੁਤ ਆਸਾਨ, ਅੱਜ ਕੱਲ ਏਸੀ ਲੈਣਾ ਬਹੁਤ ਆਸਾਨ ਆ। ਹਾਂਜੀ, ਹੋਰ ਕੀ ਕੀ ਸਕੀਮਾਂ ਨੇ ਸਰ?
ਉਸ ਤੋਂ ਬਾਅਦ ਸਰ ਸਿਲੈਕਟਡ ਕਾਰਡ ਦੇ ਉੱਪਰ ਅਪ ਟੂ ਦੋ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈ, ਸਾਢੇ ਸੱਤ ਪਰਸੈਂਟ, ਦੋ ਹਜ਼ਾਰ ਦੀ ਕੈਪਿੰਗ ਹੈ।
ਮਤਲਬ ਕ੍ਰੈਡਿਟ ਕਾਰਡ ਤੇ ਵੀ ਦੋ ਹਜ਼ਾਰ ਰੁਪਿਆ ਕੈਸ਼ਬੈਕ ਹੈ।
ਕੈਸ਼ਬੈਕ ਹੈਗਾ ਜੀ।
ਤੁਹਾਨੂੰ ਕਿਸੇ ਵੀ ਏਸੀ ਵਾਲੇ ਨੇ ਕ੍ਰੈਡਿਟ ਕਾਰਡ ਤੇ ਸਕੀਮ ਨਹੀਂ ਦੱਸਣੀ। ਤੁਹਾਡੇ ਕੋਲੇ ਕ੍ਰੈਡਿਟ ਕਾਰਡ ਹੈ, ਕਿਸੇ ਵੀ ਬੈਂਕ ਦਾ ਕ੍ਰੈਡਿਟ ਕਾਰਡ ਹੈ ਤੁਹਾਡੇ ਕੋਲੇ, ਤੁਹਾਨੂੰ ਦੋ ਹਜ਼ਾਰ ਰੁਪਿਆ ਏਸੀ ਘੱਟ ਪਊਗਾ ਰੇਟ। ਔਰ ਰੇਟ ਵੀ ਇਹਦਾ ਇੰਨਾ ਰੀਜ਼ਨੇਬਲ ਕੰਪਨੀ ਨੇ ਰੱਖਿਆ, ਬਹੁਤ ਜ਼ਿਆਦਾ। ਇੱਕ ਪੁਆਇੰਟ ਸੱਤ ਏਸੀ ਆ, ਇੱਕ ਪੁਆਇੰਟ ਪੰਜ ਦਾ ਤੁਹਾਨੂੰ ਰੇਟ ਦਊਂਗਾ ਮੈਂ, ਚੈਲੰਜ ਰੇਟ ਹੋਏਗਾ ਪੂਰੇ ਪੰਜਾਬ ਦਾ। ਹੋਰ ਕੀ ਬਲੂ ਫਿਨਸ ਦਾ ਸਰ ਟੈਕਨੋਲੋਜੀ ਕਿਹੜੀ ਹੈ?
ਹਾਂਜੀ, ਇਹਦਾ indoor and outdoor blue fin coating ਦੇ ਨਾਲ ਹੈ, ਜਿਹਦੇ ਨਾਲ ਕਿ ਏਸੀ ਦੀ ਲਾਈਫ ਜ਼ਿਆਦਾ ਹੁੰਦੀ ਹੈ।
ਅੱਛਾ ਜੀ,
ਐਂਟੀ ਕੋਰੋਸਿਵ ਕੋਟਿੰਗ ਉਹਨੂੰ ਬੋਲਿਆ ਜਾਂਦਾ।
ਮਤਲਬ ਜਿੱਥੇ ਕਿ ਨਾ- ਨਾ- ਮਤਲਬ ਨਾਲੇ ਵਗੈਰਾ ਨੇ, ਉੱਥੇ ਜਿਵੇਂ ਆਪਣੇ ਜ਼ਿਆਦਾ ਮਤਲਬ ਏਸੀ ਜਰ ਜਲਦਾ ਲੱਗ ਜਾਂਦੀ ਹੈ ਇਹਨੂੰ, ਜਲਦੀ ਜਲਦੀ ਪਕੜ ਲੈਂਦੀ ਹੈ।
ਹਾਂਜੀ, ਹਾਂਜੀ, ਹਾਂ। ਜੀ ਜੀ।
ਇਹ ਬਲੂ ਫਿਨਸ ਟੈਕਨੋਲੋਜੀ ਜਿਹਦੀ ਕੋਟਡ ਆ, ਮਤਲਬ ਇਹ ਓਕੇ ਆ ਕੰਮ।
ਓਕੇ ਜੀ। ਓਕੇ।
ਕੋਈ ਦਿੱਕਤ ਪਰੇਸ਼ਾਨੀ ਨਹੀਂ। ਪੰਜ ਸਾਲ ਦੀ ਤਾਂ ਕੰਪਨੀ ਦੀ ਗਾਰੰਟੀ, ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਹੀ ਨਹੀਂ ਹੈਗੀ।
ਕੋਈ ਨਹੀਂ ਹੈ। ਹਾਂਜੀ, ਹਾਂ।
ਪੰਜ ਸਾਲ ਦੀ ਤਾਂ ਕੰਪਨੀ ਦੀ ਗਾਰੰਟੀ ਹੈ ਜੀ। ਪੰਜ ਸਾਲ ਤੁਹਾਡੇ ਏਸੀ ਚੱਲ ਗਿਆ, ਸਮਝ ਲਓ ਤੁਹਾਡੇ ਏਸੀ ਦੇ ਪੈਸੇ ਪੂਰੇ ਨੇ ਜੀ। ਇੱਕ ਰੁਪਈਆ ਨਹੀਂ ਤੁਹਾਡਾ ਲੱਗਣਾ ਪੰਜ ਸਾਲਾਂ ਦੇ ਵਿੱਚ। ਐਸੀ ਕਮਾਲ ਦੀ ਗੱਲ ਕਰਤੀ ਕੰਪਨੀ ਨੇ। ਹੋਰ ਕੋਈ ਨਵੀਂ ਗੱਲ ਜੀ?
ਪੰਜ ਸਾਲ ਸਰ ਕੰਪਲੀਟ ਵਾਰੰਟੀ ਦੇ ਰਹੇ ਹਾਂ ਅਸੀਂ। ਰਿਮੋਟ ਵੀ ਕਵਰ ਹੈ, ਗੈਸ ਜਿੰਨੇ ਵਾਰ ਮਰਜ਼ੀ ਫਿਲ ਹੋ ਜੇ, ਉਹ ਵੀ ਕਵਰਡ ਹੈਗੀ ਹੈ।
ਹਾਂਜੀ ਹਾਂਜੀ,
ਆਫਟਰ ਸੇਲ ਸਰਵਿਸ ਬਹੁਤ ਵਧੀਆ ਬ੍ਰਾਂਡ ਹੈਗਾ ਔਰ ਗੋਦਰੇਜ ਆਪਣਾ local for vocal, made in India brand ਹੈਗਾ।
ਬਿਲਕੁਲ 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 ਬਿਲਕੁਲ।
ਆਫਟਰ ਸੇਲ ਸਰਵਿਸ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਬਾਕੀ ਦੀਪਕ ਟੈਲੀਕਾਮ ਤੇ ਪਹੁੰਚੋ ਸਰ ਦਾ।
ਤੁਸੀਂ ਨਾ ਇਹ ਗੱਲ ਕਹੋ, ਤੁਸੀਂ ਕਹੋ ਕਿ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਲਓ, ਗੋਦਰੇਜ ਲਵੋ।
ਸਰ ਦਾ ਬਹੁਤ ਵਧੀਆ ਆ ਜਿੱਥੋਂ
ਪ੍ਰਦੀਪ ਸਰ ਲਈ ਸਾਰੇ ਪੰਜਾਬ ਦੇ ਵਿੱਚ ਰਿਟੇਲਰ ਇੱਕੋ ਜਿਹੇ ਨੇ ਇਹਨਾਂ ਲਈ। ਜਿੱਥੋਂ ਮਰਜ਼ੀ ਲਵੋ, ਜਿੱਥੋਂ ਤੁਹਾਨੂੰ ਰੇਟ ਸਹੀ ਲੱਗਦਾ, ਜਿੱਥੋਂ ਤੁਹਾਨੂੰ ਚੀਜ਼ ਸਹੀ ਲੱਗਦੀ ਆ, ਜਿੱਥੇ ਤੁਹਾਨੂੰ ਦੁਕਾਨਦਾਰ ਆਪਣੇ ਬੋਲਾਂ ਦੇ ਉੱਤੇ ਪੂਰਾ ਉਤਰਦਾ, ਉੱਥੋਂ ਏਸੀ ਲੈ ਲਓ, ਲੈ ਲਓ ਗੋਦਰੇਜ ਦਾ ਏਸੀ। ਠੀਕ ਹੈ ਬਾਊ ਜੀ, ਜਾਇਜ਼ ਆ ਗੱਲ?
ਨਹੀਂ, ਬਿਲਕੁਲ ਬਿਲਕੁਲ ਜਾਇਜ਼ ਆ, ਪਰ ਦੀਪਕ ਜੀ ਦੀ ਡੀਲਿੰਗ ਤੁਹਾਨੂੰ ਬੈਸਟ ਡੀਲ ਮਿਲੇਗੀ। ਅਸੀਂ ਦੇਖਦੇ ਰਹਿੰਦੇ ਹਾਂ ਸੋਸ਼ਲ ਮੀਡੀਆ ਤੇ, ਇੱਥੇ ਕਸਟਮਰ ਵੀ ਇਹ, ਮੈਂ ਸਵੇਰ ਤੋਂ ਹੈਗਾ ਤੇ ਕਸਟਮਰ ਬਹੁਤ ਅਟੈਂਡ ਕਰ ਰਹੇ ਨੇ। ਬਹੁਤ ਵਧੀਆ ਡੀਲਿੰਗ ਹੈ ਇਹਨਾਂ ਦੀ। ਤੁਸੀਂ ਇਹਨਾਂ ਦੀ ਡੀਲਿੰਗ ਦੇ ਕਾਇਲ ਹੋ ਜਾਓਗੇ, ਬ੍ਰਾਂਡ ਜਿਹੜਾ ਵੀ ਹੋਵੇ।
Thank you ਜੀ, thank you ਤੁਹਾਡਾ। ਕੀ ਬਾਤ ਹੈ, ਕਿਆ
ਸਾਡੇ ਨਾਲ ਬਹੁਤ ਪੁਰਾਣੇ ਇਹ ਜੁੜੇ ਹੋਏ ਨੇ, ਅਸੀਂ ਰਿਕਮੈਂਡ ਕਰਦੇ ਹਾਂ ਔਰ ਸਾਡੇ ਬਹੁਤ ਆਥੋਰਾਈਜ਼ਡ ਡੀਲਰ ਨੇ।
thank
ਜਿਹੜੀ ਮੇਨ ਗੱਲ ਹੈ, ਡੀਲਰ ਮਾਰਕੀਟ 'ਚ ਬਹੁਤ ਨੇ ਪਰ ਆਥੋਰਾਈਜ਼ਡ ਡੀਲਰ ਬਹੁਤ ਘੱਟ ਨੇ।
thank you ਜੀ,
ਤਾਂ ਤੁਸੀਂ ਇਹਨਾਂ ਨਾਲ ਡੀਲ ਕਰੋ, ਬਹੁਤ ਵਧੀਆ ਤੁਹਾਨੂੰ ਸਪੋਰਟ ਮਿਲੇਗੀ ਔਰ ਬਹੁਤ ਵਧੀਆ ਸਮਝਾਉਂਦੇ ਨੇ ਬਿਠਾ ਕੇ।
Thank you ਜੀ, thank you, thank you so much, thank you ਜੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, thank you.
ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ।